ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV ਤੇ ਮੈਂ ਸੁਰਿੰਦਰ ਕੰਬੋਜ ਤੇ ਗੱਲ ਕਰਨ ਲੱਗੇ ਹਾਂ ਮਹਾਰਾਜ ਸ਼੍ਰੀ ਗੁਰੂ ਰਵਿਦਾਸ ਜੀ ਦੇ ਗੁਰਪੁਰਬ ਦੀ। 24 ਤਰੀਕ ਨੂੰ ਗੁਰਪੁਰਬ ਆਉਣ ਵਾਲਾ ਹੈ ਤੇ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਖਨੌਰੀ ਬਾਰਡਰ ਤੇ, ਸਿੰਘੂ ਬਾਰਡਰ ਤੇ, ਮਾਫ ਕਰਨਾ, Shambhu Border ਦੇ ਉੱਤੇ ਧਰਨਾ ਪ੍ਰਦਰਸ਼ਨ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਕਿ ਦੋਨੇ ਜਿਹੜੇ ਬਾਰਡਰ ਹੈਗੇ ਬੰਦ ਕੀਤੇ ਹੋਏ ਨੇ ਔਰ ਕੁਝ ਸੰਗਤਾਂ ਨੇ ਇਸ ਪਾਸੋਂ ਦੂਸਰੇ ਪਾਸੇ ਜਾਣਾ ਹੈਗਾ, Varanasi ਵਾਲੇ ਪਾਸੇ। ਹਾਲਾਂਕਿ ਡੇਰਾ ਸੱਚਖੰਡ ਬੱਲਾਂ ਤੋਂ ਟ੍ਰੇਨਾਂ ਦਾ ਵੀ ਬੰਦੋਬਸਤ ਕੀਤਾ ਹੋਇਆ, ਪਰ ਕੁਝ ਲੋਕਾਂ ਨੇ, ਕੁਝ ਸੰਗਤ ਨੇ ਆਪਣੇ ਵਹੀਕਲਾਂ ਦੇ ਉੱਤੇ ਵੀ Varanasi ਨੂੰ ਜਾਣਾ ਹੈਗਾ, ਜਾਂ ਕਹਿ ਲਈਏ ਕੁਝ ਸੰਗਤ ਨੇ ਲੁਧਿਆਣੇ ਵਾਲੀ ਸਾਈਡ ਜਾਂ ਪਟਿਆਲੇ ਵਾਲੀ ਸਾਈਡ ਤੋਂ ਇੱਧਰਲੀ ਜਲੰਧਰ ਵਾਲੇ ਪਾਸੇ ਨੂੰ ਆਉਣਾ ਹੋਵੇ, ਡੇਰਾ ਸੱਚਖੰਡ ਬੱਲਾਂ ਬਹੁਤ ਵੱਡਾ ਡੇਰਾ ਹੈਗਾ, ਇੱਥੇ ਨਤਮਸਤਕ ਹੋਣ ਵਾਸਤੇ ਆਉਣਾ ਹੋਵੇ, ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਜਿਹੜਾ ਪੁਲਿਸ ਵੱਲੋਂ ਰੂਟ ਡਾਈਵਰਟ ਕੀਤਾ ਉਹ ਕਾਫੀ ਘੁੰਮ ਘੁਮਾ ਕੇ ਕਾਫੀ ਪੈਂਡਾ ਜਿਹੜਾ ਹੈਗਾ ਦੂਰ ਪੈਂਦਾ ਆ। ਇਸ ਕਰਕੇ ਕੁਝ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਜਿਹੜੇ ਲੋਕਾਂ ਨੇ ਇਸ ਪਾਸਿਓਂ Varanasi ਪਾਸੇ ਵਾਲੇ ਜਾਣਾ ਹੈਗਾ ਜਾਂ ਲੁਧਿਆਣੇ, ਪਟਿਆਲੇ, ਚੰਡੀਗੜ੍ਹ ਵਾਲੇ ਪਾਸੇ ਤੋਂ ਜਲੰਧਰ ਵਾਲੇ ਪਾਸੇ ਨੂੰ ਆਉਣਾ ਹੈਗਾ, ਤਾਂ ਉਹਨਾਂ ਨੂੰ ਕੀ ਕੀ ਦਿੱਕਤਾਂ ਜਿਹੜੀਆਂ ਹੈਗੀਆਂ ਉਹ ਦਰਪੇਸ਼ ਆਉਣ ਵਾਲੀਆਂ ਨੇ। ਇਸ ਬਾਬਤ ਅਸੀਂ ਲੋਕਾਂ ਨਾਲ ਗੱਲਬਾਤ ਕਰਾਂਗੇ ਔਰ ਉਹਨਾਂ ਦੇ ਵਿਚਾਰ ਸੁਣਾਂਗੇ ਕਿ ਆਖਰਕਾਰ ਉਹਨਾਂ ਦੇ ਕੀ ਵਿਚਾਰ ਨੇ ਔਰ ਕੀ ਕਿਸਾਨਾਂ ਨੂੰ ਕਹਿਣਾ ਚਾਹੁੰਦੇ ਨੇ, ਕੀ ਧਰਨਾ ਪ੍ਰਦਰਸ਼ਨ ਛੱਡ ਦੇਣ ਜਾਂ ਰਸਤੇ ਜਿਹੜੇ ਹੈਗੇ ਉਹ ਖਾਲੀ ਕਰ ਦੇਣ, ਜਿਹੜੀਆਂ ਸੰਗਤਾਂ ਵਾਲੀਆਂ ਗੱਡੀਆਂ ਹੈਗੀਆਂ ਉਹਨਾਂ ਨੂੰ ਆਉਣ ਜਾਣ ਦਿੱਤਾ ਜਾਵੇ। ਇਸ ਬਾਬਤ ਅਸੀਂ ਲੋਕਾਂ ਨਾਲ ਗੱਲਬਾਤ ਕਰਾਂਗੇ ਇਸ ਰਿਪੋਰਟ ਰਾਹੀਂ। ਤਾਂ ਸੰਗਤ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਤਾਂ ਸੰਗਤ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਜਿਹੜੀ ਸੰਗਤ ਜਲੰਧਰ ਤੋਂ, ਅੰਮ੍ਰਿਤਸਰ ਤੋਂ, ਹੁਸ਼ਿਆਰਪੁਰ ਤੋਂ ਜਾਂ ਇਹਨਾਂ ਇਲਾਕਿਆਂ ਤੋਂ Varanasi ਨੂੰ, ਕਾਸ਼ੀ ਨੂੰ ਜਾ ਰਹੀ ਹੈ ਜਾਂ ਉਧਰਲੀ ਸਾਈਡ ਤੋਂ ਪਟਿਆਲਾ, ਲੁਧਿਆਣਾ, ਚੰਡੀਗੜ੍ਹ ਤੋਂ ਜਿਹੜੀ ਸੰਗਤ ਜਲੰਧਰ ਵੱਲ ਨੂੰ ਆ ਰਹੀ, ਉਹਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਇਸ ਕਰਕੇ ਅਸੀਂ ਕੁਝ ਲੋਕਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਲੋਕ ਇਸ ਧਰਮ ਨਾਲ ਜੁੜੇ ਹੋਏ ਨੇ, ਕਿਉਂਕਿ ਬਹੁਤ ਵੱਡਾ ਤਿਉਹਾਰ ਹੈਗਾ, ਬਹੁਤ ਵੱਡਾ ਇਹਨਾਂ ਵਾਸਤੇ ਪਰਵ ਹੈਗਾ ਸ੍ਰੀ ਗੁਰੂ ਰਵਿਦਾਸ ਜੀ ਦਾ ਜਿਹੜਾ ਗੁਰਪੁਰਬ ਆ ਰਿਹਾ। ਇਸ ਨੂੰ ਲੈ ਕੇ ਇਹਨਾਂ ਦਾ ਵਫਦ ਇੱਕ ਕੱਲ ਨੂੰ ਯਾਨੀ ਕਿ 19 ਤਰੀਕ ਨੂੰ ਡਿਪਟੀ ਕਮਿਸ਼ਨਰ ਜਲੰਧਰ ਨੂੰ ਵੀ ਮਿਲਣ ਜਾ ਰਿਹਾ, ਉਹਨਾਂ ਨੂੰ ਵੀ ਮੰਗ ਪੱਤਰ ਦੇਣ ਜਾ ਰਹੇ ਨੇ। ਪਰ ਫਿਲਹਾਲ ਇਸ ਵੇਲੇ ਅਸੀਂ ਮੌਜੂਦ ਹੈਗੇ ਆ ਉਹਨਾਂ ਲੋਕਾਂ ਦੇ ਨਾਲ ਗੱਲਬਾਤ ਕਰਨ ਨੂੰ ਕਿ ਉਹ ਲੋਕ ਕੀ ਕਹਿੰਦੇ ਨੇ, ਕਿਉਂਕਿ ਆਖਰਕਾਰ ਬਹੁਤ ਵੱਡਾ ਤਿਉਹਾਰ ਹੈਗਾ, ਬਹੁਤ ਵੱਡਾ ਗੁਰਪੁਰਬ ਹੈਗਾ, ਜਿਸ ਨੂੰ ਲੈ ਕੇ ਲੋਕ ਇਹ ਸੋਚਦੇ ਪਏ ਨੇ ਕਿ ਲੋਕ ਜਿਹੜੇ ਸੰਗਤ ਜਿਹੜੀ ਹੈਗੀ ਦਰਸ਼ਨਾਂ ਨੂੰ ਜਾ ਰਹੀ ਹੈ, ਉਹਨੂੰ ਦਿੱਕਤ ਪਰੇਸ਼ਾਨੀ ਨਾ ਆਵੇ। ਭਾਜੀ, ਕੀ ਨਾਮ ਪਹਿਲਾਂ ਤਾਂ?
ਮੇਰਾ ਨਾਂ ਜੀ ਰਵੀ ਕੁਮਾਰ, ਸ਼ਿਵਦਾਸ ਬਾਬਾ ਜੀ ਮੰਦਿਰ ਪ੍ਰਬੰਧਕ ਕਮੇਟੀ ਤੋਂ ਅਸੀਂ ਕਮੇਟੀ ਮੈਂਬਰ ਹਾਂ ਸਾਰੇ।
ਰਵੀ ਜੀ, ਇੱਕ ਦਿੱਕਤ ਆ ਰਹੀ ਆ, ਜੋ ਪਤਾ ਲੱਗਿਆ ਕਿ ਜਿਹੜੀ ਸੰਗਤ ਇੱਕ ਤਾਂ ਟ੍ਰੇਨ ਜਾ ਰਹੀ ਹੈਗੀ ਆ ਜਿਹੜੀ ਡੇਰਾ ਸੱਚਖੰਡ ਬੱਲਾਂ ਤੋਂ ਕਾਸ਼ੀ ਨੂੰ ਰਵਾਨਾ ਹੋਣੀ ਆ 21 ਜਾਂ 22 ਤਰੀਕ ਨੂੰ, ਠੀਕ ਹੈ। ਉਸ ਤੋਂ ਬਾਅਦ ਕੁਝ ਲੋਕ ਇਦਾਂ ਦੇ ਵੀ ਹੈਗੇ ਨੇ ਜਿਹੜੇ ਆਪਣੇ ਵਾਹਨਾਂ ਤੇ ਆਪਣੇ ਵਹੀਕਲਾਂ ਦੇ ਉੱਤੇ ਕਾਸ਼ੀ ਨੂੰ ਜਾਂਦੇ ਨੇ। ਦੂਸਰੇ ਪਾਸੇ ਬਾਰਡਰ ਜਿਹੜੇ ਹੈਗੇ ਆ, Shambhu Border ਦੀ ਗੱਲ ਕਰੀਏ ਜਾਂ ਖਨੌਰੀ ਬਾਰਡਰ ਦੀ ਗੱਲ ਕਰੀਏ, ਦੋਨੇ ਬਾਰਡਰ ਬੰਦ ਕੀਤੇ ਹੋਏ ਨੇ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਰੂਟ ਡਾਈਵਰਟ ਕੀਤਾ ਹੈਗਾ, ਚੰਡੀਗੜ੍ਹ ਤੋਂ ਘੁੰਮ ਕੇ ਦਿੱਲੀ ਵੱਲ ਨੂੰ ਜਾਂ ਹੋਰ ਪਾਸੇ ਨੂੰ ਜਾਣ ਦੀ ਗੱਲ ਕੀਤੀ ਜਾਂਦੀ ਆ। ਸੰਗਤ ਨੂੰ ਦਿੱਕਤ ਆਉਂਦੀ ਆ, ਸਮਾਂ ਬਰਬਾਦ ਹੁੰਦਾ ਹੈ। ਇਸ ਨੂੰ ਕਿਵੇਂ ਦੇਖਦੇ ਹੋ? ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਕਿਸਾਨਾਂ ਨੂੰ, ਜਥੇਬੰਦੀ ਨੂੰ ਇਹੀ ਬੇਨਤੀ ਕਰ ਸਕਦੇ ਹਾਂ ਕਿ ਅਸੀਂ ਤੁਹਾਡੇ ਨਾਲ ਆ। ਜਿਹੜਾ ਕਿ ਸ਼ਿਵਦਾਸ ਮਹਾਰਾਜ ਜੀ ਦਾ ਪਵਿੱਤਰ ਜਨਮ ਦਿਹਾੜਾ 647ਵਾਂ, ਜੋ ਕਿ ਵਿਦੇਸ਼ਾਂ ਤੋਂ ਵੀ ਸੰਗਤ ਦਿੱਲੀ ਏਅਰਪੋਰਟ ਤੇ ਆ ਰਹੀ ਆ, ਬਨਾਰਸ ਸੰਗਤਾਂ ਜਾ ਰਹੀਆਂ ਕਾਂਚੀ ਨੂੰ, ਬੱਲਾਂ ਡੇਰਾ ਸੱਚਖੰਡ ਬੱਲਾਂ ਜਲੰਧਰ ਦੇ ਵਿੱਚ ਬੜਾ ਮਸ਼ਹੂਰ ਡੇਰਾ ਆ ਤੇ ਉੱਥੇ ਵੀ ਸੰਗਤਾਂ ਆ ਰਹੀਆਂ, ਟ੍ਰੇਨਾਂ ਜਾ ਰਹੀਆਂ ਆ। ਕਈ ਸੰਗਤਾਂ ਤਾਂ ਟ੍ਰੇਨਾਂ ਦੇ ਵਿੱਚ ਜਾ ਰਹੀਆਂ ਤੇ ਕਈ ਸੰਗਤਾਂ ਇੱਥੋਂ ਜਲੰਧਰ ਤੋਂ, ਪੂਰੇ ਦੁਆਬੇ ਚੋਂ, ਪੂਰੀ ਇੰਡੀਆ ਦਾ, ਪੰਜਾਬ ਤੋਂ ਵਾਇਆ ਫਲਾਈਟ ਜਾ ਰਹੇ ਆ। ਉਹਨਾਂ ਨੂੰ ਬਹੁਤ ਹੀ ਸਾਹਮਣਾ ਕਰਨਾ ਪਊਗਾ। ਅਸੀਂ ਫੇਰ ਜਥੇਬੰਦੀ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡੇ ਸ਼ਿਵਦਾਸ ਬਾਬਾ ਜੀ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸਾਧ ਸੰਗਤ ਲੰਮਾ ਪਿੰਡ ਨਿਵਾਸੀਆਂ ਵੱਲੋਂ ਬੇਨਤੀ ਕਰਦੇ ਹਾਂ ਕਿ ਜਿਹੜਾ ਇਹ ਸਮਾਂ ਆ ਥੋੜ੍ਹਾ ਇਹਨੂੰ ਟਾਲਿਆ ਜਾਵੇ, 18 19 ਤਰੀਕ ਤੋਂ, 20 ਤਰੀਕ ਤੋਂ ਲੈ ਕੇ 26 ਤਰੀਕ ਤੱਕ। ਉਸ ਤੋਂ ਬਾਅਦ ਜਿੱਦਾਂ ਤੁਹਾਡਾ ਰੋਸ ਧਰਨਾ ਤੁਸੀਂ ਆਪਣਾ ਕਰ ਸਕਦੇ ਆ, ਅਸੀਂ ਤੁਹਾਡੇ ਨਾਲ ਆ। ਅਸੀਂ ਫੇਰ ਦੁਬਾਰਾ ਸ਼ਿਵਦਾਸ ਬਾਬਾ ਜੀ ਪ੍ਰਬੰਧਕ ਕਮੇਟੀ ਲੰਮਾ ਪਿੰਡ ਵੱਲੋਂ ਜਲੰਧਰ ਤੋਂ ਖਾਸ ਕਰਕੇ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਧਰਨੇ ਦਾ ਬਾਰਡਰ ਤੇ ਪ੍ਰੋਗਰਾਮ ਤੁਸੀਂ ਕੀਤਾ ਆ Shambhu Border ਤੇ, ਇਸ ਨੂੰ ਥੋੜਾ ਗੁਰੂ ਘਰ ਕਰਕੇ ਵੀ ਚਲੋ ਸੰਗਤਾਂ ਸਾਰੀਆਂ ਬੜੀਆਂ ਇੱਕ ਮਹੀਨੇ ਤੋਂ ਪ੍ਰਭਾਤ ਫੇਰੀਆਂ ਕੱਢ ਰਹੀਆਂ, ਬੜਾ ਸੰਗਤਾਂ ਵਿੱਚ ਸ਼ਰਧਾ ਆ ਮਨਾਉਣ ਦੀ। 647ਵਾਂ ਸ਼ਿਵਦਾਸ ਜਨਮ ਦਿਹਾੜਾ ਜਿਹੜਾ ਜੀ ਪਵਿੱਤਰ ਪੂਰੇ ਸੰਸਾਰ ਦੇ ਵਿੱਚ ਮਨਾਇਆ ਜਾ ਰਿਹਾ ਆ। ਉਸ ਦੇ ਸੰਬੰਧ ਵਿੱਚ ਅਸੀਂ ਸਾਰੀਆਂ ਜਥੇਬੰਦੀਆਂ ਬੇਨਤੀ ਕਰਦੇ ਹਾਂ ਕਿ ਜਿਹੜਾ ਇਹ ਤੁਹਾਡਾ ਰੋਸ ਧਰਨਾ ਆ, ਇੱਕ ਹਫ਼ਤੇ ਵਾਸਤੇ ਇਹਨੂੰ ਟਾਲਿਆ ਜਾਵੇ। ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਡਾ ਇਸ ਇਕੱਠ ਦੇ ਵਿੱਚ ਸਹਿਯੋਗ ਦਿਓ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ ਔਰ ਬਰੂਹਾਂ ਬੰਦ ਹੈਗੀਆਂ ਨੇ ਔਰ ਲਗਾਤਾਰ 7-8 ਦਿਨ ਹੋ ਗਏ ਆ ਕਿਸਾਨ ਧਰਨਿਆਂ ਤੇ ਬੈਠੇ ਹੋਏ ਨੇ ਔਰ ਪਵਿੱਤਰ ਤਿਉਹਾਰ ਹੈਗਾ, ਇਸ ਨੂੰ ਹਰੇਕ ਧਰਮ ਦਾ ਲੋਕ ਜਿਹੜੇ ਹੈਗੇ ਨੇ ਖੁਸ਼ੀਆਂ ਨਾਲ ਮਨਾਉਂਦੇ ਨੇ, ਕਿਉਂਕਿ ਹੁਣ ਲੋੜ ਹੈਗੀ ਆ ਲੋਕਾਂ ਨੇ, ਸੰਗਤਾਂ ਨੇ Varanasi ਕਾਸ਼ੀ ਨੂੰ ਜਾਣਾ, ਜਨਮ ਸਥਾਨ ਤੇ ਜਾਣਾ।
ਮੈਂ ਤਾਂ ਇਹੀ ਅਪੀਲ ਕਰੂੰਗਾ ਕਿਸਾਨ ਜਥੇਬੰਦੀਆਂ ਲਈ ਵੀ ਜੋ ਵੀ ਸਤਿਗੁਰੂ ਰਵਿਦਾਸ ਮਹਾਰਾਜ ਜਨਮ ਦਿਨ 647 ਮਨਾਇਆ ਜਾ ਰਿਹਾ ਆ, ਤੇ ਸਾਡੀ ਇਹੀ ਅਪੀਲ ਆ ਜਥੇਬੰਦੀਆਂ ਨੂੰ ਵੀ ਇਹ ਰਸਤੇ ਖੋਲ੍ਹੇ ਜਾਣ ਤਾਂ ਕਿ ਜਾਣ ਵਾਲੀ ਸੰਗਤ ਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਸਾਡੀ ਇਹ ਰਿਕੁਐਸਟ ਹੈ ਜੀ।
ਚਲੋ ਇੱਕ ਮੰਨਦੇ ਤੁਸੀਂ ਇੱਕ ਮੰਗ ਪੱਤਰ ਵੀ ਦੇਣ ਜਾ ਰਹੇ ਹੋ ਉਹਨਾਂ ਨੂੰ, ਕਿਸਾਨਾਂ ਨੂੰ ਅਪੀਲ ਵੀ ਕਰਦੇ ਹੋ, ਪਰ ਜੇ ਬਾਈ ਦੀ ਵੇਖ ਖੁਦਾ ਨਾ ਖਾਸਤਾ ਵੀ ਕਿਸਾਨ ਆਪਣੀਆਂ ਮੰਗਾਂ ਤੇ ਡਟੇ ਰਹਿੰਦੇ ਨੇ ਜਾਂ ਪੁਲਿਸ ਰਸਤਾ ਨਹੀਂ ਖੋਲਦੀ, ਉਸ ਤੋਂ ਬਾਅਦ ਕੀ ਪਲਾਨ ਤੁਹਾਡਾ?
ਅਸੀਂ ਡੀਸੀ ਸਾਹਿਬ ਤੱਕ ਜਾਵਾਂਗੇ, ਅਪੀਲ ਕਰਾਂਗੇ ਉਹਨਾਂ ਨੂੰ, ਮੰਗ ਪੱਤਰ ਦੇਵਾਂਗੇ ਆਪਣਾ। ਬਾਕੀ ਡੀਸੀ ਸਾਹਿਬ ਵੀ ਫੈਸਲਾ ਕਰਨਗੇ ਵੀ ਕੀ ਕਰ ਸਕਦੇ ਹੋ। ਅਸੀਂ ਤਾਂ ਸਿਰਫ ਆਪਣੀ ਰਿਕੁਐਸਟ ਹੀ ਕਰ ਸਕਦੇ ਹਾਂ ਅੱਗੇ ਉਹਨਾਂ ਦੇ।
ਬਿਲਕੁਲ, ਤਾਂ ਇਸ ਵੇਲੇ ਜਿਹੜੇ ਇਸ ਧਰਮ ਦੇ ਲੋਕ ਹੈਗੇ ਨੇ ਉਹ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ ਤਾਂ ਕਿ ਜਿਹੜੀ ਸੰਗਤ ਹੈਗੀ ਆ, ਜਿਹੜੀ ਉਸ ਦਰਬਾਰ ਤੇ ਜਾ ਕੇ ਨਤਮਸਤਕ ਹੋਣ ਜਾ ਰਹੀ ਆ, ਕਿਤੇ ਨਾ ਕਿਤੇ ਉਹਨਾਂ ਸੰਗਤਾਂ ਦੇ ਰਾਹ ਸੁਹੱਲੇ ਹੋ ਜਾਣ ਔਰ ਆਰਾਮ ਨਾਲ ਜਾ ਕੇ ਉੱਥੇ ਨਤਮਸਤਕ ਹੋਣ। ਭਾਈ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਸਾਲ ਬਾਅਦ ਤਿਉਹਾਰ ਆਉਂਦਾ ਹੈ ਔਰ ਤਮਾਮ ਭਾਈਚਾਰਾ ਇਸ ਤਿਉਹਾਰ ਨਾਲ ਜੁੜਿਆ, ਬੜੀ ਖੁਸ਼ੀ ਨਾਲ ਇਸ ਤਿਉਹਾਰ ਨੂੰ ਮਨਾਉਂਦਾ?
ਅਸੀਂ ਤਾਂ ਜੀ ਬੇਨਤੀ ਕਰ ਸਕਦੇ ਕਿਸਾਨਾਂ ਨੂੰ ਵੀ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰ ਸਕਦੇ ਆ ਜੀ ਵੀ ਜਿਹੜੇ ਕਾਂਸ਼ੀ ਨੂੰ ਜਾਣ ਵਾਲੀ ਸੰਗਤ ਆ ਉਹਨਾਂ ਨੂੰ ਰਾਹ ਦਿੱਤਾ ਜਾਵੇ। ਅਸੀਂ ਤਾਂ ਇਹ ਵੀ ਬੇਨਤੀ ਕਰ ਸਕਦੇ ਆ ਜੀ।
ਤਾਂ ਬਿਲਕੁਲ ਜਿਹੜੇ ਲੋਕ ਇਸ ਭਾਈਚਾਰੇ ਦੇ ਨਾਲ ਜੁੜੇ ਹੋਏ ਨੇ, ਇਸ ਤਿਉਹਾਰ ਦੇ ਨਾਲ ਜੁੜੇ ਹੋਏ, ਇਸ ਧਰਮ ਨਾਲ ਜੁੜੇ ਹੋਏ ਨੇ, ਉਹਨਾਂ ਦਾ ਸਾਫ਼ ਕਹਿਣਾ ਕਿ ਮੰਗ ਪੱਤਰ ਕੱਲ ਦੀ ਤਰੀਕ ਦੇ ਵਿੱਚ ਉਹਨਾਂ ਨੇ ਡੀਸੀ ਜਲੰਧਰ ਨੂੰ ਦੇਣ ਜਾਣਾ ਹੈ ਔਰ ਬਾਰ-ਬਾਰ ਲਗਾਤਾਰ ਇੱਕੋ ਹੀ ਅਪੀਲ ਕਿਸਾਨ ਜਥੇਬੰਦੀਆਂ ਨੂੰ ਕਰਦੇ ਪਏ ਨੇ ਕਿ ਕੱਲ ਤੋਂ ਲੈ ਕੇ 26 ਤਰੀਕ ਤੱਕ ਉਹ ਬਰੂਹਾਂ ਛੱਡ ਦੇਣ, ਬਾਰਡਰ ਛੱਡ ਦੇਣ, ਤਾਂ ਕਿ ਜਿਹੜੀ ਸੰਗਤ ਹੈਗੀ ਹੈ ਜਿਨ੍ਹਾਂ ਨੇ ਨਤਮਸਤਕ ਹੋਣ Varanasi ਕਾਸ਼ੀ ਨੂੰ ਜਾਣਾ ਹੈ, ਉਹ ਬੜੇ ਆਰਾਮ ਦੇ ਨਾਲ ਉੱਥੇ ਜਾ ਕੇ ਨਤਮਸਤਕ ਹੋ ਕੇ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਆਪਣੇ ਘਰ ਪਰਤ ਸਕਣ ਔਰ ਜਿਹੜਾ ਤਿਉਹਾਰ ਹੈਗਾ ਉਹ ਖੁਸ਼ੀਆਂ ਖੇੜਿਆਂ ਨਾਲ ਮਨਾਇਆ ਜਾਵੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera TV, Jalandhar.